ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲ ਪੁਰਖ ਜੀ ਦੀ ਕਿਰਪਾ ਸਦਕਾ ਜਿਹੜੀ ਆਪਣੇ ਸੀਰੀਜ਼ ਰਿਲੀਜ਼ ਹੋਈ ਹੈ ਅਕਾਲਗੜ੍ਹ, ਅਕਾਲ ਫੌਜ ਆਸਟਰੇਲੀਆ ਵੱਲੋਂ ਜਿਹੜਾ ਇਹ ਉਪਰਾਲਾ, ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਸਿੱਖ ਇਤਿਹਾਸ ਬਾਰੇ ਇਹਦੇ ਵਿੱਚ ਬਹੁਤ ਹੀ ਮਤਲਬ ਕਿ ਸੋਹਣੇ ਤਰੀਕੇ ਦੇ ਨਾਲ ਦੱਸਿਆ ਗਿਆ, ਜੋ ਅੱਜ ਸਾਡੀ ਲੋੜ ਹੈ, ਜਿਹੜੀ ਅੱਜ ਦੀ ਜਨਰੇਸ਼ਨ ਦੀ ਸਾਡੀ ਲੋੜ ਹੈਗੀ ਹੈ। ਸੋ ਇਹਦੇ ਵਿੱਚ ਸਾਰਾ ਬਖੂਬੀ ਤਰੀਕੇ ਦੇ ਨਾਲ ਦਿਖਾਇਆ ਗਿਆ ਹੈ ਤੇ ਇਹਦੀ ਸ਼ੁਰੂਆਤ ਅਸੀਂ ਅੱਜ ਪਹਿਲੇ ਦਿਨ ਸ੍ਰੀ ਗੁਰੂ ਨਾਨਕ ਖਾਲਸਾ senior secondary school, Fazilka road ਵਿਖੇ ਕੀਤੀ ਹੈ। ਤੇ ਮੈਂ ਸਭ ਤੋਂ ਪਹਿਲਾਂ ਇਹ ਪ੍ਰਬੰਧਕ ਕਮੇਟੀ ਤੇ ਸਾਰੇ ਸਟਾਫ ਦਾ ਤੇ ਬੱਚਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹਨਾਂ ਨੇ ਸ਼ੁਰੂਆਤੀ ਜਿਹੜੇ ਦੌਰ ਦੇ ਵਿੱਚ ਬਹੁਤ ਸੋਹਣਾ ਸਾਥ ਦਿੱਤਾ ਜੀ, ਇਹਨਾਂ ਦਾ ਤਹਿ ਦਿਲ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਅੱਗੇ ਵੀ ਅਸੀਂ ਇਸੇ ਤਰ੍ਹਾਂ ਹੀ ਜਿਹੜੀਆਂ ਸਕੂਲਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਇਸ ਸੀਰੀਜ਼ ਨੂੰ ਜ਼ਰੂਰ ਦਿਖਾਵਾਂਗੇ। ਤੇ ਮੇਰੀ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪਲੀਜ਼ ਤੁਸੀਂ ਇਸ ਨੂੰ ਅਕਾਲਗੜ੍ਹ ਜਿਹੜਾ ਹੈਗਾ ਚੈਨਲ ਤੇ ਇਹਨੂੰ ਸਰਚ ਕਰੋ YouTube ਤੇ, ਤੇ ਇਹਨੂੰ ਜ਼ਰੂਰ ਦੇਖੋ ਤੇ ਆਪਣੇ ਬੱਚਿਆਂ ਨੂੰ ਵੀ ਦਿਖਾਓ, ਤਾਂ ਕਿ ਸਾਨੂੰ ਸਾਡੇ ਸਿੱਖੀ ਜਿਹੜਾ ਇਤਿਹਾਸ ਹੈਗਾ, ਸਾਡੀ ਹਿਸਟਰੀ ਹੈ, ਸਾਨੂੰ ਉਹਦੇ ਬਾਰੇ ਪਤਾ ਲੱਗੇ, ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਅਸਲ ਦੇ ਵਿੱਚ ਸਾਡਾ ਵਿਰਸਾ ਕੀ ਹੈ, ਸਾਡੇ ਪੁਰਖੇ ਕੌਣ ਨੇ, ਸਾਡੇ ਵੱਡੇ ਵਡੇਰੇ ਕੌਣ ਨੇ, ਸਾਨੂੰ ਉਹਨਾਂ ਬਾਰੇ ਪਤਾ ਲੱਗੇ। ਅਸੀਂ ਤਾਂ ਹੀ ਪਤਾ ਲਾ ਸਕਦੇ ਹਾਂ ਜੇਕਰ ਇਹ ਚੀਜ਼ਾਂ ਸਾਨੂੰ ਦਿਖਾਈਆਂ ਜਾਣਗੀਆਂ। ਸੋ ਇਹ ਬਹੁਤ ਸੋਹਣਾ ਉਪਰਾਲਾ ਹੈ ਜੀ। ਅੱਜ ਅਕਾਲ ਪੁਰਖ ਜੀ ਦੀ ਕਿਰਪਾ ਸਦਕਾ ਇਹਨਾਂ ਬੱਚਿਆਂ ਨੇ ਦੇਖਿਆ ਹੈ। ਬੱਚੋ, ਕਿਵੇਂ ਲੱਗਿਆ ਤੁਹਾਨੂੰ? ਅੱਗੇ ਵੀ ਦੇਖਣਾ ਚਾਹੋਗੇ? ਇਹ ਅੱਗੇ ਵੀ ਐਪੀਸੋਡ ਇਸੇ ਤਰ੍ਹਾਂ ਹੀ ਜਿਹੜੇ ਰਿਲੀਜ਼ ਹੋਣਗੇ ਜੀ। ਠੀਕ ਹੈ, ਬੋਲੇ ਸੋ ਨਿਹਾਲ।